ਦੁੱਗਣਾ ਵਾਧਾ ਕੀਤਾ ਜਾਊਗਾ, ਪਰ ਸਰਕਾਰ ਨੇ ਇਹਨਾਂ ਨੂੰ ਇੱਕ ਵੀ ਜਿਹੜਾ ਪੂੜੀ ਨਹੀਂ ਕੱਤੀ ਇਹਨਾਂ ਨੂੰ ਰੈਗੂਲਰ ਕਰਨ ਦੀ। ਜੇ ਡਰੇਨੇਜ ਵਿਭਾਗ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਧੱਕੇ ਨਾਲ ਦੂਸਰੇ ਮਹਿਕਮੇ 'ਚ ਭੇਜਿਆ ਗਿਆ। ਲਘੂ ਉਦਯੋਗ ਦੇ ਅੰਦਰ ਜਿਹੜਾ ਹਾਲੇ ਤੱਕ PPF ਨਹੀਂ ਕੱਟਿਆ ਜਾ ਰਿਹਾ। ਜੇ ਜੰਗਲਾਤ ਦੇ ਕਾਮੇ ਦੀ ਗੱਲ ਕੀਤੀ ਜਾਵੇ, ਜੰਗਲਾਤ ਦਾ ਕਾਮਾ 15-15, 20-20 ਸਾਲ ਤੋਂ ਉਹ ਕੱਚਾ ਹੀ ਜਿਹੜਾ ਹੈ ਆਪਣੀ ਜੌਬ ਪੂਰੀ ਕਰ ਰਿਹਾ, ਉਹਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ। ਹਰ ਵਾਰੀ ਲਾਰੇ ਲਾਈ ਜਾ ਰਹੇ ਆ। ਸਿੱਖਿਆ ਨੀਤੀ ਦਾ ਵੀ ਇਹੀ ਹਾਲ ਆ। ਉਹ 2020 ਨੂੰ ਜਿਹੜਾ ਹੁਣ ਲਾਗੂ ਕਰਨ ਲਈ ਤਰਲੋ ਮੱਛੀ ਹੋਏ ਪਏ ਆ। ਜਿੰਨੇ ਆਹ ਸੈਮੀਨਾਰ ਗ੍ਰਾਂਟਾਂ ਆਉਂਦੀਆਂ, ਉਹ ਸਾਰਾ ਜਿਹੜਾ ਵਰਤਾਰਾ ਆ, ਉਹ ਨਵੀਂ ਸਿੱਖਿਆ ਨੀਤੀ ਨੂੰ ਲਾਗੂ ਕਰਨ ਦਾ ਆ। ਜੇ ਅਸੀਂ ਦੂਸਰੇ ਮਹਿਕਮੇ ਦੇ ਜਿਹੜਾ ਭਵਨ ਨਿਰਮਾਣ ਦੀ ਗੱਲ ਕੀਤੀ ਜਾਵੇ, ਮਹਿਕਮੇ ਦੇ ਅੰਦਰ ਪੋਸਟਾਂ ਖਤਮ ਕੀਤੀਆਂ ਜਾ ਰਹੀਆਂ, ਨਹਿਰੀ ਵਿਭਾਗ ਖਤਮ ਕੀਤਾ ਜਾ ਰਿਹਾ। ਸਿਹਤ ਕਾਮਿਆਂ ਦਾ ਨਾਂ ਤੇ ਜਿਹੜਾ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਆ, ਉਹ ਨਵੇਂ ਨਹੀਂ ਖੋਲ੍ਹੇ ਜਾ ਰਹੇ, ਪੁਰਾਣੇ ਜਿਹੜੇ ਚੱਲਦੇ ਸੀ ਉਹਨਾਂ ਨੂੰ ਜਿਹੜਾ ਬੰਦ ਕਰਕੇ ਨਵੇਂ ਜਿਹੜਾ ਬੋਰਡ ਲਾ ਕੇ ਉਹਦਾ ਪ੍ਰਚਾਰ ਕੀਤਾ ਜਾ ਰਿਹਾ। ਤੇ ਹੁਣ ਸਰਕਾਰ ਦਾ ਜਿਹੜਾ ਮਗਰਲਾ ਸਾਲ ਆ, ਉਹਦੇ ਤੇ ਜਿਹੜਾ ਦਿੱਲੀ ਦੇ ਵਿੱਚੋਂ ਹਾਰ ਕੇ ਆਈ ਆ, ਹੁਣ ਉਹ ਦਿੱਲੀ ਦੇ ਵਿੱਚ ਉਹ ਜਿਹੜੇ ਰਾਜੇ ਮਹਾਰਾਜੇ ਰਾਜ ਕਰਦੇ ਰਹੇ ਆ ਉਹਨਾਂ ਦੇ, ਉਹ ਹੁਣ ਪੰਜਾਬ ਦੇ ਉੱਤੇ ਆਪਣੀ ਨੀਤੀ ਲਾਗੂ ਕਰਨ ਦੀ ਗੱਲ ਕਰ ਰਹੇ ਆ। ਇਸ ਕਰਕੇ ਪੈਨਸ਼ਨਰਾਂ ਨੂੰ ਪੈਨਸ਼ਨ ਨਹੀਂ ਦਿੱਤੀ ਜਾ ਰਹੀ, ਜਿਹੜੇ ਪੁਰਾਣੇ ਜਿਹੜੀ ਪੈਨਸ਼ਨ ਆ ਉਹਨੂੰ ਬਹਾਲ ਨਹੀਂ ਕੀਤਾ ਜਾ ਰਿਹਾ। ਕਹਿਣ ਦਾ ਭਾਵ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਮਜ਼ਦੂਰਾਂ ਦੇ ਨਾਲ ਜਿਹੜੇ ਪਲਾਟਾਂ ਦੀ ਗੱਲ ਕੀਤੀ ਗਈ ਸੀ ਉਹ ਨਹੀਂ ਕੀਤੀ ਜਾ ਰਹੀ। ਇਸ ਕਰਕੇ ਸਰਕਾਰ ਨੇ ਇੱਕ ਵੀ ਵਾਅਦਾ ਜਿਹੜਾ ਉਹ ਪੂਰਾ ਨਹੀਂ ਕੀਤਾ ਜਾ ਰਿਹਾ ਸਰਕਾਰ ਵੱਲੋਂ। ਆਉਣ ਵਾਲੇ ਦਿਨਾਂ ਵਿੱਚ ਅਸੀਂ ਇਹ ਆਸ ਕਰਦੇ ਹਾਂ ਕਿ ਸਰਕਾਰ ਦੇ ਖਿਲਾਫ ਜਿਹੜਾ ਆ ਮੁਲਾਜ਼ਮਾਂ ਤੇ ਪੈਨਸ਼ਨ ਸਾਂਝਾ ਫਰੰਟ ਵੱਲੋਂ ਜਿਹੜਾ ਸੰਘਰਸ਼ ਵਿੱਢਿਆ ਆ, ਇਹ ਭਾਵੇਂ ਅਸੀਂ ਬਜਟ ਸੈਸ਼ਨ ਦੇ ਦੌਰਾਨ 2 ਦਿਨ ਦਾ ਕਰ ਰਹੇ ਹਾਂ, ਲੇਕਿਨ ਲਗਾਤਾਰ ਇਹਨੂੰ ਜਿਹੜਾ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹੂਗਾ। ਮੈਂ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਵੱਲੋਂ ਯਕੀਨ ਦਿਵਾਉਂਦਾ, ਜੋ ਵੀ ਜਿਹੜਾ ਸੰਘਰਸ਼ ਪੰਜਾਬ ਮੁਲਾਜ਼ਮਾਂ ਤੇ ਪੈਨਸ਼ਨ ਸਾਂਝਾ ਫਰੰਟ ਵੱਲੋਂ ਬਣਾਇਆ ਜਾਊਗਾ, ਉਹਨੂੰ ਪੂਰੀ ਸ਼ਿੱਦਤ ਨਾਲ ਲਾਗੂ ਕੀਤਾ ਜਾਊਗਾ। ਧੰਨਵਾਦ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ। ਆਪਣੇ ਮਿੱਥੇ ਹੋਏ